इंडिपेंडेंस डे ਦੇ ਸਬੰਧ ਚ ਹਮੇਸ਼ਾ ਅਲਰਟ ਹੁੰਦਾ ਉਸ ਵੰਦੇ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾ ਅਸੀਂ ਅੱਜ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਆਮ ਤਰਫ ਬਹੁਤ ਹੁੰਦੀ ਆ ਜੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰਸ ਦੀ ਪਬਲਿਕ ਦੀ ਉਹਦੇ ਮੱਤੇ ਨਜ਼ਰ ਰੱਖਦੇ ਕੇਈ ਵਾਰੀ ਕ੍ਰਿਮੀਨਲ ਸ਼ਾਰਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਉਹਦੇ ਚ ਲੱਗਦਾ ਕੇ ਸਾਡਾ ਕਿਹੜੇ ਕੋਈ ਆਇਡੈਂਟੀਟੀ ਪਤਾ ਲੱਗਣੀ ਕਨਸੀਲਮੈਂਟ ਕਰਨ ਦਾ ਜਾਦਾ ਚਾਂਸ ਬਣਦਾ ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਹੈ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਅਫੀਸਰ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ ਉਹ ਅਸਟਡ ਅਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਤੇ ਜਿਹੜੇ ਸਪੈਸ਼ਲੀ ਟੂ wheeler ਤੇ ਔਰ ਮੂਠ ਕੌਣ ਕਿਹਨੂੰ ਮਰੇ ਆ ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇੰਪਾਉਂਡਿੰਗ ਬਹੁਤ ਹੋਈ ਹੈ ਟੂ-ਵੀਲਰ ਦੀ ਪਿਛਲੇ ਦਿਨਾਂ ਚ ਇਸੇ ਤਰ੍ਹਾਂ ਜਿਹੜੇ ਹੋਟਲਸ ਨੇ ਸਰਾਵਾ ਨੇ ਜਾਂ ਟੈਨੈਂਟਸ ਨੇ ਕਿਰਾਏ ਦੇ ਲੋਕਾਂ ਨੇ ਦਿੱਤੇ ਹੋਏ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ ਨੂੰ ਖਿਲਾਫ ਵੀ ਐਕਸ਼ਨ ਲੈ ਰਹੇ ਆ ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਹੈ ਤੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆਪਣੀ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਿਹਾ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਜਾਂ अर्ਲੀ ਮਾਰਨਿੰਗ ਜੋ ਜਿਹੜੀਆਂ अर्ली मॉर्निंग ट्रेन ਜਾਂਦੀਆਂ ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬਟਾ ਚੈੱਕ ਕੀਤਾ ਜਾਵੇ ਗੱਡੀਆਂ ਦਾ ਡੱਬਿਆਂ ਦਾ ਔਰ ਕੋਈ ਤੁਹਾਡੀ ਗ੍ਰਾਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੱਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਚ ਐਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ Part ਸਰ ਕੋਈ ਕਾਮੀਆਂ ਪਾਈਆਂ ਗਈਆਂ ਕਿਸੇ ਗੇਟ ਤੇ ਐਂਟਰੀ ਪੁਆਇੰਟ ਤੇ ਐਗਜ਼ਿਟ ਪੁਆਇੰਟ ਤੇ ਸੀਸੀਟੀਵੀ ਚੈੱਕ ਕੀਤੀ ਨੇ ਸੀਸੀਟੀਵੀ ਸਾਰੇ ਵਰਕਿੰਗ ਨੇ ਜਾਂ ਨਹੀਂ ਕਿਤੇ ਕੋਈ ਖਾਮੀ ਪਈ ਗਈ ਹੈ ਕਿ ਸਾਰਾ ਨਹੀਂ ਅਜੇ ਅਜੇ ਠੀਕ ਸੀਗਾ ਮੈਂ ਹੁਣੇ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰਾ ਦਾ ਬਹੁਤ ਵਧੀਆ ਤੇ ਕਲੀਅਰ ਹੈ ਤੋ ਇਹਦੇ ਚ ਬੰਦਾ ਬਚ ਕੇ ਨਹੀਂ ਜਾ ਸਕਦਾ ਜਦੋਂ ਰੇਲਵੇ ਸਟੇਸ਼ਨ ਦੇ ਹਦੂਦ ਦੇ ਵਿੱਚ ਆ ਗਿਆ ਬੋਲਬਾਕ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ ਸੋ ਇਹਦੇ ਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ ਕਿਉਂਕਿ ਇੱਕ ਵਾਰ ਬੰਦਾ ਇਸ ਏਰੀਆ ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟਲੀ ਸਰ ਇੱਕ ਵਾਰ ਪਤਾ ਇੱਕ ਗੜੇ ਪਿੱਛੇ ਐਕਸਰੇ ਮਸ਼ੀਨ ਹੈ ਤੇ ਤੁਹਾਡੇ ਗਾਰਡ ਵੀ ਅਸੀਂ ਕਾਫੀ ਦਿਨ ਪਹਿਲਾਂ ਕਰਦੇ ਦੇਖ ਰਹੇ ਸੀ ਤੇ ਜਿਹੜੇ ਪੈਸੇਂਜਰ ਨੇ ਜੋ ਆਪਣੇ ਬੈਗਜ ਲੈ ਕੇ ਨਿਕਲਦੇ ਨੇ ਇਹਦੇ ਅੰਦਰੋਂ ਕੋਈ ਵੀ ਉਹਨੂੰ ਐਕਸਰੇ ਕਰਵਾ ਕੇ ਨਹੀਂ ਨਿਕਲਦੇ ਤੇ ਤੁਹਾਡੀ ਜਿਹੜੀ ਪੋਰਟਸ ਦੀ ਜਿਹੜੀ ਗਾਰਡ ਨਹੀਂ ਉਹ ਕਹਿ ਰਹੇ ਨੇ ਕਿ ਸਾਈਡ ਤੋਂ ਤੁਸੀਂ ਇੱਥੋਂ ਨਿਕਲ ਜਾਓ ਤੇ ਇਸ ਤਰੀਕੇ ਨਾਲ ਚੈਕਿੰਗ ਤਾਂ ਠੀਕ ਹੈ ਪਰ ਜੇ ਕੋਈ ਬੈਗ ਦੇ ਵਿੱਚ ਕੁਝ ਲੈ ਕੇ ਦੇਖੋ ਮੈਂ ਟੀਆਰਪੀ ਵਾਲੇ ਐਸਐਚਓ ਸਾਹਿਬ ਨੂੰ ਇਸ ਤੋਂ ਬਾਅਦ ਮੀਟਿੰਗ ਰੱਖੀ ਆ ਉਹਨਾਂ ਦੇ ਆਫੀਸਰਸ ਨਾਲ ਮੈਡਮ ਉਹ ਸਪੈਸ਼ਲ ਡੀਜੀ ਨੇ ਮੈਡਮ ਸ਼ਸ਼ੀ ਪ੍ਰਭਾ ਉਹਨਾਂ ਨਾਲ ਵੀ ਮੇਰੀ ਗੱਲ ਹੋ ਕੇ ਆਈ ਹੈ ਹੁਣ ਉਹਨਾਂ ਦਾ ਗਾਰੰਟੀ ਨਹੀਂ ਐਕਸਲੈਂਸ ਦੇ ਆਪ ਹੀ ਕਰਨਗੇ ਜੀ ਹੁਣ ਇਸੇ ਕਰਕੇ ਆਪਾਂ ਆਏ ਆ ਤੇ ਸਾਡੇ ਨਾਲੇ ਮੈਸੇਜ ਚੱਲ ਜੇ ਉਸ ਤੋਂ ਬਾਅਦ ਮੀਟਿੰਗ ਰੱਖੀ ਆ ਆਰਪੀਐਫ ਤੇ ਡੀਆਰਪੀ ਨਾ ਸਾਰੇ ਪੁਆਇੰਟਸ ਕਵਰ ਹੋਣ ਦੇਖੋ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ ਉਹ ਤਾਂ ਅਸੀਂ ਰਹਿੰਦੇ ਆ ਸੀਆਈਐਸਐਫ ਫॉर 에어ਪੋਰਟ ਅਥਾਰਟੀ ਨਾਲ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਥੈਂਕ ਯੂ ਠੀਕ ਹੈ ਜੀ